ਅਸੀਂ ਤੇ ਕੋਸ਼ਿਸ਼
ਅਸੀਂ ਤੇ ਚੁੱਪ ਕਰਕੇ ਸਾਰਾ ਕੁਝ ਕਰਨਾ ਵੀ ਤੁਸੀਂ ਆਪਣੀ ਕਾਰਵਾਈ ਕਰੋ, ਅਸੀਂ ਆਪਣੀ ਕਾਰਵਾਈ ਕਰ ਦਈਏ।
ਇਹ ਤੇ ਲੰਮਾ ਕੰਮ ਇਹਨਾਂ ਨੇ ਭਾਊ ਨਾਲ ਮਾਲਕਾਂ ਨੇ ਕੀਤਾ।
ਬਾਬਾ ਜੀ, ਕਿਸੇ ਨੂੰ ਇਹਨਾਂ ਨੂੰ ਪੁੱਛੋ ਲਿਆ ਕੇ ਮੇਰੇ ਸਾਹਮਣੇ, ਕਿਸੇ ਨੂੰ ਮੂਲ ਮੰਤਰ ਵੀ ਆਉਂਦਾ?
ਚਲੋ ਆਪਾਂ ਮੰਜਾ ਕਰ ਲਓ।
ਕੁਛ ਨਾ ਆਓ ਸਿੰਘੋ, ਦੋ ਤਿੰਨ ਸਿੰਘ ਆਓ ਯਾਰ ਕੰਮ।
ਖੰਡਾ ਮੰਜਾ ਕਰ ਲਓ।
ਵੇਖਿਓ ਵਾਹਿਗੁਰੂ, ਮੰਜਾ ਕੱਢ ਦੋ।
ਨਹੀਂ, ਇਹ ਕੱਢਣੀਆਂ ਵਾ।
ਭਾਗ ਲੱਗਦਾ ਜੀ।
ਹਾਂਜੀ ਹਾਂ, ਆ ਕਿਹੜਾ ਭਾਗ ਹੈ?
ਦੇਖੋ, ਖੋਲੋ ਹੁਣ। ਆਹ ਵੇਖ ਲਓ ਜੀ।
ਆਹ ਵੇਖ ਲਓ, ਇਹ ਕੀ ਬਣ ਰਿਹਾ।
ਤੇ ਪੰਜਾਬ ਵਿੱਚ ਬੇਅਦਬੀਆਂ ਦਾ ਦੌਰ ਰੁਕਣ ਦਾ ਨਾਮ ਨਹੀਂ ਲੈ ਰਿਹਾ। ਤਾਜ਼ਾ ਮਾਮਲਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਿਲਕੁਲ ਨਜ਼ਦੀਕ ਬਣੀਆਂ ਧਾਰਮਿਕ ਪੁਸਤਕਾਂ ਦੀਆਂ ਦੁਕਾਨਾਂ ਕੋਲੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਦੁਕਾਨ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪੋਥੀਆਂ ਦੀ ਬੇਅਦਬੀ ਹੋਈ ਹੈ। ਜੀ ਹਾਂ, ਇਸ ਦੁਕਾਨਦਾਰ ਵੱਲੋਂ ਦੁਕਾਨ ਅੰਦਰ ਮਿੱਟੀ ਕੱਟੇ ਵਿੱਚ ਬੜੇ ਹੀ ਗਲਤ ਤਰੀਕੇ ਨਾਲ ਇਹਨਾਂ ਪੋਥੀਆਂ ਨੂੰ ਰੱਖਿਆ ਗਿਆ ਸੀ, ਜਿਸ ਦਾ ਪਤਾ ਜਦੋਂ ਸਤਿਕਾਰ ਕਮੇਟੀ ਅਤੇ ਦੂਜੀਆਂ ਧਾਰਮਿਕ ਜਥੇਬੰਦੀਆਂ ਨੂੰ ਲੱਗੀਆਂ ਤਾਂ ਇਹ ਜਥੇਬੰਦੀਆਂ ਮੌਕੇ ਤੇ ਪਹੁੰਚੀਆਂ ਅਤੇ ਉਹਨਾਂ ਵੱਲੋਂ ਪੋਥੀਆਂ ਨੂੰ ਬਰਾਮਦ ਕੀਤਾ ਗਿਆ।
ਸੁਖਮਨੀ ਸਾਹਿਬ ਦਾ ਵਿਖਾ ਦਿਓ।
ਸੁਖਮਨੀ ਸਾਹਿਬ ਦਾ ਗੁਟਕਾ ਸਾਹਿਬ ਅਜੇ ਬੜਾ ਕੁਝ ਨਿਕਲੂਗਾ ਜੇ ਨਿਕਲਦਾ ਨਿਕਲਦਾ।
ਜੀਪੀਐਮ ਕੋਲ ਮੈਂ ਕੌਣ ਹੋਇਆ? ਕੋਈ ਗੱਲ ਨਹੀਂ, ਗੱਲ
ਇਹਨੂੰ ਅਸੀਂ ਪੁੱਛਦੇ, ਤੈਨੂੰ ਪਿੱਛੇ ਵੀ ਬੈਠਾ। ਇਹ ਫੋਟੋਆਂ
ਲਿਆਓ ਜੀ, ਲਿਆਓ। ਤੇ ਰੱਖ ਦੋ ਵੇਖ ਨਾ ਖਾਣੀ ਨਾ।
ਨਹੀਂ, ਨਾਲ ਹੀ ਬਾਬਾ ਜੀ ਨੂੰ
ਇੱਥੇ ਰਹਿੰਦਾ ਕਿ ਆਪਾਂ ਵੀ ਆਏ
ਇੱਥੇ ਰਹਿੰਦੀ ਆ, ਫਿਰ ਤੇ ਆਉਂਦਾ ਕੀ ਫਾਇਦਾ ਹੈ?
ਜੇ ਸੋਨੇ ਘਰ ਖਾਣੀਆਂ ਵੇ ਆਓ।
ਨਹੀਂ, ਘਰ ਹੀ ਖੜਨੀ ਆ, ਮੰਨ ਲਓ ਘਰ ਹੀ ਹਿਰਦੇ ਰੂਪੀ ਘਰ ਹੀ ਖੜਨੀ ਆ।
ਜਿਨ੍ਹਾਂ ਦਾ ਡੇਰਾ,
ਜਿਨ੍ਹਾਂ ਦਾ ਡੇਰਾ, ਜਿਨ੍ਹਾਂ ਦੇ ਨਾਂ ਤੇ ਡੇਰਾ ਮਹਾਂਪੁਰਖਾਂ ਦੇ, ਉਹਨਾਂ ਦੀ ਫੋਟੋ ਜੇ ਸੰਤ ਸੰਪੂਰਨ ਸਿੰਘ ਦਾ ਮਾਰ ਲਿਆ ਉਹ ਸਿੰਘ ਨੂੰ ਮਾਰ ਲਿਆ।
ਆਪ ਕੋਈ ਨਹੀਂ ਆਪ।
ਪੀੜਾ ਪੀੜਾ ਸਾਹਿਬ।
ਥੱਲੇ ਗੱਦੀਆਂ।
ਪੀੜਾ।
ਲੋਟਾ।
ਜਿੰਨ ਕੱਢਣਾ।
ਲੋਟਾ ਲੋਟਾ ਆ ਤੂੰ ਬੱਤੀ ਸਮਝ ਇਹ ਟੱਕਣੇ ਦਾ।
ਕੋਈ ਨਹੀਂ, ਉੱਥੇ ਲੈ ਤੋਂ ਬਾਬਾ ਜੀ।
ਹਾਂ ਬਾਬਾ ਸਾਹਿਬ, ਪੋਥੀਆਂ ਸਭ ਪੋਥੀਆਂ। ਬਾਬਾ ਜੀ, ਇੱਕ ਮੇਜ਼ ਮੰਗਾਓ ਸਿੰਘਾਂ ਨੂੰ ਕਹਿ ਕੇ ਤੇ ਇੱਥੇ ਮੇਜ਼ ਮੰਗਾ ਕੇ ਤੇ ਆਪਾਂ ਉੱਤੇ ਉਹਦੇ ਲਾਉਣੇ।
ਮੇਜ਼ ਹੈਗਾ ਵਾ ਇੱਥੇ ਬਾਹਰ ਹੋਵੇ।
ਬਸ ਸਾਰੇ ਨਾਲ ਯਾਰ, ਦੋ ਤਿੰਨ।
ਕੁਛ ਨਾ ਆਓ ਸਿੰਘੋ, ਦੋ ਤਿੰਨ ਸਿੰਘ ਆਓ ਯਾਰ ਕੰਮ।
ਖੰਡਾ ਮੰਜਾ ਕਰ ਲਓ।
ਵੇਖਿਓ ਵਾਹਿਗੁਰੂ, ਮੰਜਾ ਕੱਢਦੇ ਹਾਂ।
ਨਹੀਂ, ਇਹ ਕੱਢਣੀਆਂ ਵਾ।
ਭਾਗ ਲੱਗਦਾ ਜੀ।
ਹਾਂਜੀ ਹਾਂ, ਆ ਕਿਹੜਾ ਭਾਗ ਹੈ?
ਭਾਗ ਲੱਗਦਾ।
ਦੇਖੋ, ਖੋਲੋ ਹੁਣ।
ਵਾਹਿਗੁਰੂ।
ਆਹ ਵੇਖ ਲਓ ਜੀ।
ਆ ਵੇਖ ਲਓ ਇਹ ਕੀ ਬਣ ਡਿਆ।
ਮਾੜਾ ਜਿਹਾ ਪਰਮਿੰਦਰ, ਦੋ ਦੋ ਸਿੰਘ ਇਹ ਤੁਸੀਂ ਵੀਰ ਜੀ ਕਰ ਲਿਆ ਕਰ, ਸ਼ਾਰਟ ਕਰ ਲਿਆ।
ਆ ਗਏ।
ਅਸੀਂ ਨਾ ਇੱਥੇ ਮੰਜਾ ਡਾਹ ਕੇ ਤੇ ਪੋਥੀਆਂ
ਵਾਹਿਗੁਰੂ ਜੀ, ਤੁਸੀਂ ਮੜਿਆ ਹੁਣ।
ਹਾਲਾਂਕਿ ਇਸ ਦੌਰਾਨ ਸਤਿਕਾਰ ਕਮੇਟੀ ਦੇ ਮੈਂਬਰਾਂ ਅਤੇ ਕੁਝ ਲੋਕਾਂ ਵਿਚਾਲੇ ਬਹਿਸਬਾਜ਼ੀ ਵੀ ਹੁੰਦੀ ਨਜ਼ਰ ਆਈ ਹੈ, ਪਰ ਦੂਜੇ ਪਾਸੇ ਸਤਿਕਾਰ ਕਮੇਟੀ ਦੇ ਮੈਂਬਰਾਂ ਦਾ ਕਹਿਣਾ ਸੀ ਕਿ ਪੋਥੀਆਂ ਨੂੰ ਬੜੀ ਹੀ ਗਲਤ ਹਾਲਤ ਵਿੱਚ ਰੱਖਿਆ ਗਿਆ ਸੀ ਅਤੇ ਇਹਨਾਂ ਦੀ ਕੋਈ ਵੀ ਸਾਂਭ ਸੰਭਾਲ ਨਹੀਂ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਮੌਕੇ ਤੇ ਪੁਲਿਸ ਨੂੰ ਲੈ ਕੇ ਦੁਕਾਨ ਦੇ ਅੰਦਰ ਪਹੁੰਚੀਆਂ।
ਉਹਦੇ ਵਿਚਾਲੇ ਲੈ ਜਾਂਦੇ
ਆਪਾਂ ਸੰਚਾਲਕ ਬਣ ਕੇ ਬਹਿ ਜਾਈਏ, ਪਤਾ ਸਾਨੂੰ ਊੜੇ ਦਾ, ਹੁਣ ਸਾਨੂੰ ਕਾਨੂੰਨ ਦਾ ਪਤਾ ਨਹੀਂ ਤੇ ਅਸੀਂ ਕਿਸ ਤਰ੍ਹਾਂ ਤੁਹਾਡੀ ਕਿਹੜਾ ਮੁੱਦਾ ਬਣੂਗਾ?
ਰਹਿਣ ਦੋ। ਕੋਈ ਨਹੀਂ, ਮੁੱਦਾ ਬਣੂਗਾ ਤੇ ਉਹਨਾਂ ਦਾ ਮੁੱਦਾ ਉਹਨਾਂ ਦਾ ਸਰ ਮੁੱਦਾ ਬਣਦਾ ਇਹ ਆ ਕਿ ਉਹਨਾਂ ਨੂੰ ਪਤਾ, ਉਹ ਉਹ ਇੱਥੇ ਲਾਗੇ ਰਹਿੰਦੇ ਆ, ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ।
ਮੁੱਦਾ ਬਾਬਾ ਜੀ, ਮੁੱਦਾ ਤਾਂ ਬਣਦਾ ਵਾ ਜੇ ਅਸੀਂ ਰੌਲਾ ਪਾ ਕੇ ਖੱਪ ਪਾਈਏ। ਅਸੀਂ ਤੇ ਕੋਈ ਖੱਪ ਹੀ ਨਹੀਂ ਪਾਉਣ ਡੇ।
ਅਸੀਂ ਤੇ ਕੋਸ਼ਿਸ਼ ਕੀਤੀ ਸੀ ਵੀ ਦੋ ਮੁਲਾਜ਼ਮ ਨਾਲ ਲਿਆ ਕੇ ਤੇ ਚੈੱਕ ਕਰ ਲਈਏ ਵੀ ਕੀ ਆ।
ਅਸੀਂ ਤੇ ਚੁੱਪ ਕਰਕੇ ਸਾਰਾ ਕੁਝ ਕਰਨਾ ਵੀ ਤੁਸੀਂ ਆਪਣੀ ਕਾਰਵਾਈ ਕਰੋ, ਅਸੀਂ ਆਪਣੀ ਕਾਰਵਾਈ ਕਰ ਲਈਏ।
ਇਹ ਤੇ ਲੰਮਾ ਕੰਮ ਇਹਨਾਂ ਨੇ ਭਾਊ ਮਾਲਕਾਂ ਨੇ ਕੀਤਾ।
ਬਾਬਾ ਜੀ, ਕਿਸੇ ਨੂੰ ਇਹਨਾਂ ਨੂੰ ਪੁੱਛਿਓ ਲਿਆ ਕੇ ਮੇਰੇ ਸਾਹਮਣੇ, ਕਿਸੇ ਨੂੰ ਮੂਲ ਮੰਤਰ ਵੀ ਆਉਂਦਾ?
ਉਹ ਚਲੋ ਉਹ ਆਪਾਂ ਬਾਅਦ ਜਿਹੜਾ ਕਰਨਾ, ਆਪਾਂ ਵੀ ਜਿਹੜੀ ਆਪਾਂ ਕਾਰਵਾਈ ਕਰਨੀ ਦਾਰੇ 'ਚ ਆਪਾਂ ਉਹ ਕਰੀਏ, ਜਿਹੜੇ ਕਰਨ ਵਾਲਾ ਕੰਮ
ਜਿਹੜਾ ਕੰਮ ਬਾਬਾ ਜੀ ਨੇ ਗੁਰਬਾਣੀ ਦੀ ਬੇਅਦਬੀ,
ਕਾਰਵਾਈ ਕਰਨੀ ਆ, ਪਰ
ਆ।
ਆਪਾਂ ਤੇ
ਗੁਰਬਾਣੀ ਦੀ ਬੇਅਦਬੀ।
ਪਤਾ ਕੀ ਹੈ, ਜੇ ਇਹਨਾਂ ਬਾਬੇ ਮੇਜਰ ਸਿੰਘ ਹੋਣਾ ਦਾ ਨਾ ਫਿਰ ਕੋਈ ਨਹੀਂ, ਫਿਰ ਟਕਸਾਲ ਹੋਏ
ਕਾਰਵਾਈ ਜਿਹੜੀ ਤੁਹਾਡੀ ਦਰਖਾਸਤ ਉਹ ਤੇ ਕਰਨ ਨੇ।
ਹਾਂਜੀ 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 ਆਪਾਂ ਟਕਸਾਲ 'ਚ ਖੜਨੇ ਬਾਬਾ ਜੀ, ਆਪਾਂ ਟਕਸਾਲ 'ਚ ਖੜਨੇ।
ਉੱਥੇ ਅ, ਆਪਣਾ ਟਕਸਾਲ ਚ ਉੱਥੇ ਲੈ ਜਾਂਦੇ, ਉੱਥੇ ਲੈ ਜਾਂਦੇ, ਕੋਈ ਗੱਲ ਨਹੀਂ, ਉੱਥੇ ਟਕਸਾਲ ਚ ਲੈ ਜਾਂਦੇ ਉਹ।
ਅਸੀਂ ਸ਼੍ਰੋਮਣੀ ਕਮੇਟੀ ਨੂੰ ਦੇਣਾ, ਸ਼੍ਰੋਮਣੀ ਕਮੇਟੀ ਨੂੰ ਦੇਣਾ ਕਿ ਦੇ ਦੇ ਵੇਖ ਲਿਆ ਅਸੀਂ ਸ਼੍ਰੋਮਣੀ ਕਮੇਟੀ ਨੂੰ ਸਾਰਾ ਕੁਝ।
ਹਾਂ, ਦਮਦਮੀ ਟਕਸਾਲ ਚ ਲੈ ਜਾਣੇ। ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ। ਜੇ ਉਹਨਾਂ ਨੇ ਕੋਈ ਗੱਲ ਕਰਨੀ, ਰੋਕਣਾ ਵਾ, ਕੋਈ ਗੱਲ ਕਰਨੀ ਹੈ ਤੇ ਆਣ ਕੇ ਕਰ ਲੈਣ, ਸਾਨੂੰ ਸਵਾਲ ਜਵਾਬ ਕਰ ਲੈਣਾ, ਅਸੀਂ ਤੇ ਕਰਨੇ ਆ ਉਹਦੇ, ਕੋਈ ਗੱਲ ਨਹੀਂ, ਸਾਨੂੰ ਨਹੀਂ ਗੁੱਸਾ ਰਹਿੰਦਾ, ਕਿਉਂਕਿ ਉਹਨਾਂ ਨੂੰ ਤੇ ਇਹ ਬੜਾ ਵੱਡਾ ਸਵਾਲ ਆ ਵੀ ਉਹਨਾਂ ਦੇ ਇੱਥੇ ਹਿਸਾਬ ਨਾਲ ਲਾਗੇ ਸਰਾਣੇ ਥੱਲੇ ਆਹ ਕੰਮ ਹੋ ਗਿਆ ਤੇ ਉਹਨਾਂ ਨੇ ਧਿਆਨ ਨਹੀਂ ਦਿੱਤਾ ਤੇ
ਹਾਂ, ਗਾਂਹ ਨਾਲੇ ਬਾਹਰ ਨਿਕਲ ਕੇ ਆਉਣਾ ਅੰਦਰ ਦੀ ਜਿਹਨੂੰ ਮਰਜ਼ੀ ਡਾਂਗਾ ਅੰਦਰ ਹੀ ਬਾਬਾ ਜੀ ਡਾਂਗਾ ਡੂੰਗਾ ਲੋਕਾਂ ਨੂੰ ਮਾਰ ਦਿੰਦੇ ਅੰਦਰ ਵੜ ਕੇ।
ਆਹੋ ਦਮਦਮੀ ਟਕਸਾਲ ਦੇ ਉੱਤੇ ਅ, ਲੈ ਜਾਂਦੇ।
ਸ਼੍ਰੋਮਣੀ ਕਮੇਟੀ।
ਤਾਂ ਜਾਣਕਾਰੀ ਮੁਤਾਬਕ ਦੁਕਾਨ ਦੇ ਅੰਦਰ ਜਦੋਂ ਜਾਂਚ ਕੀਤੀ ਗਈ ਤਾਂ ਉੱਥੇ ਬਿਰਧ ਅਵਸਥਾ ਦੇ ਵਿੱਚ ਤੇ ਮਿੱਟੀ ਘੱਟੇ ਨਾਲ ਭਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੱਥ ਲਿਖਤ ਪੋਥੀਆਂ ਅਤੇ ਹੋਰ ਵੀ ਕਈ ਧਾਰਮਿਕ ਪੋਥੀਆਂ ਬਰਾਮਦ ਕੀਤੀਆਂ ਗਈਆਂ, ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਵੱਲੋਂ ਪੁਲਿਸ ਨੂੰ ਇਸ ਦੀ ਦਰਖਾਸਤ ਦਿੱਤੀ ਗਈ ਹੈ ਅਤੇ ਦੁਕਾਨਦਾਰ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਇਸ ਦੌਰਾਨ ਸਿੱਖ ਜਥੇਬੰਦੀਆਂ ਵੱਲੋਂ ਐਸਜੀਪੀਸੀ ਦੇ ਪ੍ਰਬੰਧਨ ਨੂੰ ਲੈ ਕੇ ਵੀ ਸਵਾਲ ਚੁੱਕੇ ਗਏ ਨੇ।
ਅੱਜ ਪਤਾ ਲੱਗਾ ਕਿ ਇੱਥੇ ਅੰਮ੍ਰਿਤਸਰ ਸਾਹਿਬ ਜਿਹੜਾ ਵਾ ਦਰਬਾਰ ਸਾਹਿਬ ਦੇ ਬਿਲਕੁਲ ਨਜ਼ਦੀਕ ਇੱਕ ਦੁਕਾਨ ਦੇ ਵਿੱਚ ਜਿਹੜੀਆਂ ਵਾ ਗੁਰਬਾਣੀ ਦੀਆਂ ਪੋਥੀਆਂ, ਇਤਿਹਾਸਕ ਪੋਥੀਆਂ ਜਿਹੜੀਆਂ ਬੜੇ ਲੰਮੇ ਸਮੇਂ ਤੋਂ ਉਹਨਾਂ ਦੀ ਬੇਅਦਬੀ ਹੋ ਰਹੀ ਆ, ਤੇ ਅੱਜ ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਇੱਥੇ ਪਹੁੰਚੇ ਆ। ਤੇ ਜਦੋਂ ਆਣ ਕੇ ਉਹ ਦੁਕਾਨ ਖੁਲਾਈ ਆ, ਮਾਲਕ ਹੋਈ ਆ, ਤੇ ਬੜੀ ਮਨ ਨੂੰ ਭਾਰੀ ਠੇਸ ਪਹੁੰਚੀ ਆ। ਤੇ ਇਹਦੇ ਵਿੱਚ ਇਹ ਸਮਝਦੇ ਆ ਕਿ ਜੇ ਵੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਰਬਾਰ ਸਾਹਿਬ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਿਲਕੁਲ ਨਜ਼ਦੀਕ ਹੀ ਜੇ ਇਹ ਕੰਮ ਹੋਵੇ ਤੇ ਫਿਰ ਦੱਸੋ ਵੀ ਦੂਰ ਨੇੜੇ ਜਾਂ ਆਪਾਂ ਦੇਸ਼ਾਂ ਵਿਦੇਸ਼ਾਂ ਜਿੰਨੀਆਂ ਗੱਲਾਂ ਕਰਦੇ ਹਾਂ ਵੀ ਅਸੀਂ ਪ੍ਰਚਾਰ ਕਰਦੇ ਹਾਂ, ਜਾਂ ਅਸੀਂ ਹੋਰਨਾਂ ਥਾਵਾਂ ਤੇ ਪੰਜਾਬ ਤੋਂ ਬਾਹਰ ਜਾ ਕੇ ਅਸੀਂ ਗੁਰਬਾਣੀ ਦਾ ਪ੍ਰਚਾਰ ਕਰਦੇ ਹਾਂ, ਸਾਡੇ ਪ੍ਰਚਾਰਕ ਸਿੰਘ ਨੇ, ਦੱਸੋ ਸਾਡੇ ਆਹ ਸਰਾਣੇ ਥੱਲੇ ਆਹ ਕੁਝ ਹੋ ਰਿਹਾ, ਇੰਨੀ ਬੇਅਦਬੀ ਹੋ ਰਹੀ ਆ। ਇਹ ਇੱਕ ਬੜਾ ਵੱਡਾ ਸਵਾਲੀਆ ਚਿੰਨ੍ਹ ਆ। ਇਹਨਾਂ ਤੇ ਜਵਾਬ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਆ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਆ, ਉਹਨਾਂ ਨੂੰ ਇਹ ਕੀ ਗੱਲ ਗੁਰਬਾਣੀ ਦੀਆਂ ਪੋਥੀਆਂ ਵੱਲੇ ਬਿਲਕੁਲ ਧਿਆਨ ਨਹੀਂ।
ਕੀ ਆਪਾਂ ਹੁਕਮਨਾਮੇ ਸਮੇਂ-ਸਮੇਂ ਤੇ ਜਾਰੀ ਕਰਦੇ ਹਾਂ? ਥੋੜੇ ਦਿਨ ਹੋਏ ਇੱਕ ਹੁਕਮਨਾਮਾ ਜਾਰੀ ਹੋਇਆ ਕਿ ਜੇਕਰ ਕਿਸੇ ਗੁਰੂ ਘਰ ਦੇ ਵਿੱਚ ਬੇਅਦਬੀ ਹੋਊਗੀ ਤੇ ਉਹਦੀ ਪ੍ਰਬੰਧਕ ਕਮੇਟੀ ਵੀ ਜ਼ਿੰਮੇਵਾਰ ਹੋਊਗੀ। ਇਹ ਸਿੰਘ ਸਾਹਿਬ ਦਾ ਬਿਆਨ ਆ, ਆ ਪ੍ਰੈਸ ਵਾਲੇ ਸਾਰੇ ਵੀਰਾਂ ਨੂੰ ਪਤਾ ਹੈ। ਪਰ ਜੇਕਰ ਜਿਹੜੀ ਸ਼੍ਰੋਮਣੀ ਕਮੇਟੀ ਦੀ ਡਿਊਟੀ ਬਣਦੀ ਆ, ਕੀ ਅਸੀਂ ਉਹ ਲਿਖਤਾਂ ਜਾਰੀ ਕਰਤੀਆਂ, ਹੁਕਮਨਾਮੇ ਸੰਦੇਸ਼ ਜਾਰੀ ਕਰਤੇ, ਕੀ ਸਾਡੀ ਜ਼ਿੰਮੇਵਾਰੀ ਵੀ ਕੋਈ ਬਣਦੀ ਆ ਉੱਥੇ ਜਾ ਕੇ ਵੇਖਣ ਦੀ ਕਿ ਨਹੀਂ? ਉਹ ਜ਼ਿੰਮੇਵਾਰੀ ਤੋਂ ਬਿਲਕੁਲ ਜਿਹੜੇ ਆ ਇਹ ਭੱਜੇ ਹੋਏ ਆ, ਨਾ ਇਹ ਕਾਰਜ ਕਰ ਰਹੇ ਆ। ਤਾਂ ਕਰਕੇ ਇਹ ਲੋਕ ਜਿਹੜੇ ਆ ਵੇਸਲੇ ਹੋ ਕੇ ਜਿਹੜੇ ਕਾਰੋਬਾਰੀ ਕਰਨ ਵਾਲੇ, ਕਾਰੋਬਾਰ ਕਰਨ ਵਾਲੇ, ਧਰਮ ਦੇ ਨਾਂ ਤੇ ਕਾਰੋਬਾਰ ਕਰਨ ਵਾਲੇ ਲੋਕ ਆ, ਉਹ ਇਸ ਕਰਕੇ ਇਹ ਬੇਅਦਬੀਆਂ ਕਰ ਰਹੇ।
ਦੂਜੇ ਪਾਸੇ ਮੌਕੇ ਤੇ ਪੁਲਿਸ ਦੇ ਆਲਾ ਅਧਿਕਾਰੀ ਵੀ ਪਹੁੰਚੇ, ਜਿਨ੍ਹਾਂ ਮੁਤਾਬਕ ਉਹਨਾਂ ਨੂੰ ਦਰਖਾਸਤ ਮਿਲੀ ਸੀ ਕਿ ਦਰਬਾਰ ਸਾਹਿਬ ਦੇ ਨਜ਼ਦੀਕ ਇੱਕ ਦੁਕਾਨ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪੋਥੀਆਂ ਦੀ ਬੇਅਦਬੀ ਹੋ ਰਹੀ ਹੈ, ਜਿਸ ਤੋਂ ਬਾਅਦ ਜਦੋਂ ਉਹ ਮੌਕੇ ਤੇ ਪਹੁੰਚੇ ਅਤੇ ਦੁਕਾਨ ਦੇ ਮਾਲਕ ਨੂੰ ਬੁਲਾ ਕੇ ਜਿੰਦਰਾ ਖੁਲਵਾਇਆ ਗਿਆ, ਜਿਸ ਤੋਂ ਬਾਅਦ ਜਦੋਂ ਜਾਂਚ ਪੜਤਾਲ ਕੀਤੀ ਗਈ ਤਾਂ ਪਤਾ ਲੱਗਿਆ ਕਿ ਦੁਕਾਨ ਅੰਦਰ ਪੋਥੀਆਂ ਗੈਰ ਮਰਿਆਦਤ ਢੰਗ ਦੇ ਨਾਲ ਰੱਖੀਆਂ ਗਈਆਂ ਸੀ, ਜਿਸ ਤੋਂ ਬਾਅਦ ਹੁਣ ਪੁਲਿਸ ਨੇ ਦੁਕਾਨ ਦੇ ਮਾਲਕ ਨੂੰ ਹਿਰਾਸਤ ਵਿੱਚ ਲੈ ਲਿਆ ਹੈ ਅਤੇ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਸਰ, ਅੱਜ ਕੀ ਹੋਇਆ ਜੀ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਲਾਗੇ ਜੋ ਅ, ਅ, ਕਹਿ ਸਕਦੇ ਜਥੇਬੰਦੀਆਂ ਇੱਥੇ ਪਹੁੰਚੇ ਨੇ, ਬੇਅਦਬੀਆਂ ਦਾ ਮਾਮਲਾ ਸਾਹਮਣੇ ਆਇਆ ਹੈ, ਕੀ ਕਾਰਵਾਈ?
ਸਾਨੂੰ ਇੱਕ ਕੰਪਲੇਂਟ ਮਿਲੀ ਸੀਗੀ, ਉਦੋਂ ਅਸੀਂ ਦੇਖਦੇ ਹੋਏ ਮੈਂ ਐਸਐਚਓ ਸੀ ਡਿਵੀਜ਼ਨ ਨੀਰਜ, ਅਸੀਂ ਇਕੱਠੇ ਇਹ ਮਾਰਕੀਟ ਦੇ ਵਿੱਚ ਆਏ ਆ। ਇੱਥੇ ਇੱਕ ਦੁਕਾਨ ਸੀਗੀ, ਦੁਕਾਨ ਦੇ ਓਨਰ ਨੂੰ ਬੁਲਾਇਆ ਅਸੀਂ, ਤਾਲਾ ਤੜਵਾ ਕੇ ਤਾਲਾ ਉਹਦੇ ਉਹਨੂੰ ਓਪਨ ਕਰਵਾ ਕੇ ਬੜੀ ਮਰਿਆਦਾ ਦੇ ਨਾਲ ਸਿੰਘ ਸਾਹਿਬਾਨਾਂ ਨੇ ਆਪਣਾ ਉਹ ਚੈੱਕ ਕੀਤਾ ਆ। ਉਹਦੇ ਵਿੱਚ ਥੋੜ੍ਹੇ ਮਤਲਬ ਉਹਦੇ ਵਿੱਚ ਸਾਨੂੰ ਮਤਲਬ ਇਹਨਾਂ ਨੂੰ ਮਹਾਰਾਜ ਦੇ ਗੁਟਕਾ ਸਾਹਿਬ ਮਿਲੇ ਨੇ, ਜੋ ਅਗਲੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ।
ਅ, ਸਰ, ਕੀ ਅ, ਕਿਹੜਾ ਉਹ ਵਿਅਕਤੀ ਹੈਗਾ, ਕਾਹਦਾ ਕੰਮ ਕਰਦਾ ਸੀਗਾ ਇੱਥੇ ਦੁਕਾਨ ਕਾਹਦੀ?
ਹਾਂਜੀ, ਉਹ ਵੈਰੀਫਾਈ ਕਰ ਰਹੇ, ਉਹ ਵੈਰੀਫਾਈ ਕਰ ਰਹੇ ਨੇ। ਹਲੇ ਦੁਕਾਨ ਦਾ ਓਨਰ ਆਇਆ, ਅਸੀਂ ਵੈਰੀਫਾਈ ਕਰ ਰਹੇ ਹਾਂ।
ਕਿੰਨੇ ਕਿੰਨੇ ਗੁਟਕਾ ਸਾਹਿਬ ਮਿਲੇ ਨੇ ਅੱਜ?
ਹਲੇ ਉਹਦੀ ਉਹਦੀ ਚੱਲਣ ਡਿਆ, ਹਲੇ ਹਲੇ ਗਿਣਤੀ ਚੱਲਣ ਡਈ ਹਲੇ ਮਹਾਰਾਜ ਦੇ।
ਤਾਂ ਕਿਹੜੀ ਕਾਰਵਾਈ ਕੀਤੀ ਜਾਏਗੀ ਇਸ ਵਿਅਕਤੀ ਦੇ ਉੱਤੇ?
ਅਸੀਂ ਦੇਖੋ ਜੀ, ਉਹ ਇਹਨਾਂ ਦਾ ਹੁਕਮ ਅੱਗੇ ਅਸੀਂ ਪ੍ਰਵਾਨ ਕਰਾਂਗੇ, ਅਗਲੇ ਸੀਨੀਅਰ ਅਫਸਰਾਂ ਨਾਲ ਡਿਸਕਸ ਕਰਕੇ ਉਸ ਤੋਂ ਬਾਅਦ ਕਾਨੂੰਨੀ ਕਾਰਵਾਈ ਕਰਾਂਗੇ। Thank you.
ਤਾਂ ਸਿੱਖ ਜਥੇਬੰਦੀਆਂ ਨੇ ਇਲਜ਼ਾਮ ਲਗਾਇਆ ਕਿ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਨਜ਼ਦੀਕ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਦਫ਼ਤਰ ਦੇ ਬਿਲਕੁਲ ਹੀ ਨਜ਼ਦੀਕ ਇਹ ਜਗ੍ਹਾ ਬਣੀ ਹੋਈ ਹੈ, ਜਿੱਥੇ ਕਿ ਇਹ ਬੇਅਦਬੀ ਦੀ ਘਟਨਾ ਸਾਹਮਣੇ ਆਈ ਹੈ, ਜਿਸ ਵਿੱਚ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਗੌਰ ਕਰਨ ਦੀ ਲੋੜ ਹੈ। ਫਿਲਹਾਲ ਪੁਲਿਸ ਵੱਲੋਂ ਦੁਕਾਨ ਦੇ ਮਾਲਕ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ। ਹਾਲਾਂਕਿ ਇਸ ਦੌਰਾਨ ਖੂਬ ਹੰਗਾਮਾ ਵੀ ਹੋਇਆ, ਪਰ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਹਾਲਾਤਾਂ ਨੂੰ ਕਾਬੂ ਕਰ ਲਿਆ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.